ਮੇਰੇ 'ਚ ਕੀ ਦਿਸਿਆ ਮੈਨੂੰ ਇਹ ਦੱਸੋ।
ਮੈਂ ਤੈਨੂੰ ਬਹੁਤ ਕੁਛ ਦਿਖ ਰਿਹਾ। ਨਹੀਂ ਨਹੀਂ, ਇਹ ਗੱਲ ਨਹੀਂ, ਨਾ ਨਾ, ਬਹੁਤ ਨਹੀਂ।
ਤਾਂ ਵੀ
ਮੈਂ ਤੈਨੂੰ ਇਹ ਦੱਸਦੀ ਆ ਵੀ ਤੂੰ ਰੋਟੀ ਖਾਂਦੇ ਘਰ ਤੋਂ ਆ ਆਪਦੀ, ਚੱਲ ਲਾਤਾ ਪਸਾਤਾ ਕਰਨਾ ਪੈਂਦਾ ਇਹ ਕੁਛ ਵੀ ਹੋਵੇ। ਪੜ੍ਹਾਈ ਕਰ ਲਈ ਵੀ ਪੁੱਤ, ਉਹਨਾਂ ਉਹਨੇ ਕੁ ਕਮਾ ਕੇ ਲਿਆ, ਠੀਕ ਹੈ ਕਿ ਨਹੀਂ? ਤੂੰ ਰੋਟੀ ਖਾਣਾ ਆਪਦੇ ਘਰ, ਤੂੰ ਭੁੱਖਾ ਨਹੀਂ ਮਰਦਾ, ਮੈਂ ਤੈਨੂੰ ਦੇਖ ਲਿਆ, ਠੀਕ ਹੈ ਕਿ ਨਹੀਂ? ਹਾਂ, ਨਾ ਨਾ, ਭੁੱਖਾ ਨਹੀਂ ਮਰਦਾ, ਜ਼ਿੰਦਗੀ 'ਚ ਵੀ ਨਹੀਂ ਮਰਨਾ ਤੈਂ।
ਭੁੱਖਾ ਨਹੀਂ ਮਰਦਾ।
ਮੇਰੇ ਕੋਲੇ ਕੀ ਹੈ? ਇਹ ਗੱਲਾਂ ਸੁਣਨੇ ਆਏ ਨੇ ਐਡੀ ਦੂਰੋਂ ਚੱਲ ਕੇ।
ਕੰਮ ਉਰੇ ਕਰਨਗੇ ਤਾਂ ਉੱਥੇ ਵੀ ਕੰਮੇ ਕਰਨਾ ਪੈਂਦਾ। ਉੱਥੇ ਗੋਰਿਆਂ ਦੀ ਗੁਲਾਮੀ ਕਰੋ ਜਾ ਕੇ, ਉਰੇ ਆਪਣਾ ਠਾਠ ਨਾਲ ਕੰਮ ਕਰੋ ਜੇ ਆਪਣਾ ਕੰਮ ਕਰਦੇ।
ਪੰਜਾਬੀ ਦੀ ਵੀ ਗੱਲ ਹੋਣੀ ਚਾਹੀਦੀ ਹੈ ਨਾ ਯਾਰ। ਜੇ ਆਪਾਂ ਕਿਸੇ ਹੋਰ ਲੈਂਗੁਏਜ ਨੂੰ ਅਪਣਾ ਰਹੇ ਹਾਂ ਤਾਂ ਆਪਾਂ ਆਪਣੀ ਲੈਂਗੁਏਜ ਨੂੰ ਵੀ ਅੱਗੇ ਦੱਸਣਾ ਚਾਹੀਦਾ ਨਾ ਵੀ ਹਾਂ, ਪੰਜਾਬ ਤੇ ਪੰਜਾਬੀ ਕੀ ਸੀ ਤੇ ਸ਼ਹੀਦਾਂ ਬਾਰੇ ਵੀ ਦੱਸਣਾ ਚਾਹੀਦਾ, ਦਸ ਗੁਰੂਆਂ ਦੇ ਨਾਂ ਵੀ ਦੱਸਣੇ, ਉਹ ਤਾਂ ਪਤਾ ਨਹੀਂ ਹੁੰਦਾ ਕਿਸੇ ਨੂੰ।
ਬਹੁਤ ਘੱਟ ਨੂੰ ਪਤਾ ਹੁੰਦਾ।
ਬਾਈ ਨੇ ਪੱਗ ਬੰਨੀ ਹੋਈ ਹੈ, ਤਾਂ ਤੁਹਾਡਾ ਮਨ ਨਹੀਂ ਕਰਦਾ ਵੀ ਮੈਂ ਵੀ ਪੱਗ ਬੰਨਾਂ ਜਾਂ ਫਿਰ ਪਰਨਾ ਬੰਨ ਕੇ ਜਾਵਾਂ ਸੇਵਾ ਤੇ?
ਬੰਨਾਂਗੇ ਬੰਨਾਂਗੇ ਵੀਰੇ ਹੁਣ ਅੱਗੇ ਅੱਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੋਤਮਨੀ ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਸ਼ੋਅ Pindo Pind. ਅੱਜ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਚਨਾਰਥਲ ਵਿਖੇ, ਫਤਿਹਗੜ੍ਹ ਸਾਹਿਬ ਦੇ ਲਾਗੇ ਹੈ। ਆਓ ਫਿਰ ਚੱਲਦੇ ਹਾਂ, ਗੱਲਬਾਤ ਕਰਾਉਂਦੇ ਹਾਂ ਪਿੰਡ ਚਨਾਰਥਲ ਵਿਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਤੁਸੀਂ ਲੱਕੜਾਂ ਇਕੱਠੀਆਂ ਕਰ ਰਹੇ ਹੋ, ਮੈਂ ਦੇਖ ਰਿਹਾ ਹਾਂ ਨਾ, ਪਿੰਡ 'ਚ ਘੁੰਮ ਘੁੰਮ ਕੇ ਲੱਕੜਾਂ ਇਕੱਠੀਆਂ ਕਰ ਰਹੇ ਹੋ। ਇਹ ਕੀ ਸ਼ੁਰੂ ਤੋਂ ਹੀ ਐਵੇਂ ਕਰਦੇ ਹੋ ਤੁਸੀਂ?
ਬਾਈ ਜੀ, ਲਗਭਗ ਇਹ ਪੰਜਾਹ ਸਾਲ ਪਹਿਲਾਂ ਤੋਂ ਸਾਡੇ ਪਿੰਡ ਜੋ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਲੰਗਰ ਲੱਗਦਾ ਆ ਰਿਹਾ ਹੈ। ਇਹ ਪਿੰਡ ਵੱਲੋਂ ਇਕੱਠੇ ਹੋ ਕੇ ਸਭਾ ਦੇ ਜੋ ਸ਼ਹੀਦੀ ਜੋੜ ਮੇਲਾ ਹੈ, ਉਹਦੇ ਸੰਬੰਧ ਵਿੱਚ ਲੰਗਰ ਲਗਾਇਆ ਜਾਂਦਾ।
ਅੱਛਾ, ਇਹ ਸ਼ਹੀਦੀ ਜੋੜ ਮੇਲੇ ਲਈ ਲੰਗਰ ਲਈ ਹੈ ਨਾ ਅ, ਲੱਕੜਾਂ ਇਕੱਠੀਆਂ ਕਰੀਆਂ ਜਾ ਰਹੀਆਂ ਨੇ?
ਹਾਂਜੀ।
ਅੱਛਾ, ਇਹ ਤੁਸੀਂ ਕਦੋਂ ਤੋਂ ਉੱਥੇ ਲੰਗਰ ਲਾਉਂਦੇ ਆ ਰਹੇ ਹੋ ਹੈ ਨਾ, ਕਿੰਨੇ ਸਾਲ ਹੋ ਗਏ, ਕਿ ਹੁਣੇ ਹੁਣੇ ਹੀ ਬਸ ਲੰਗਰ ਲਾਉਣ ਜਾ ਰਹੇ ਹੋ ਉੱਥੇ ਸ਼ਹੀਦੀ ਦਿਹਾੜੇ ਦੇ?
ਨਹੀਂ ਬਾਈ ਜੀ, ਜੇ ਤੁਹਾਨੂੰ ਕਹੀਏ ਤਾਂ ਸ- ਸਮਝੇ ਤਾਂ ਇਹ ਲੰਗਰ ਨੂੰ ਲਗਭਗ ਪੰਜਾਹ ਸੱਠ ਸਾਲ ਹੋ ਗਏ ਹੋਣੇ ਸਾਡੇ ਨਗਰ ਕੀਰਤਨ ਤੋਂ ਚੱਲਦੇ ਨੂੰ। ਉੱਦਾਂ ਹੀ ਅਸੀਂ ਗਾਹਾਂ ਵੀ ਪਰੰਪਰਾ ਰੱਖੀ ਵੀ ਆ, ਜਿੱਥੇ ਤੱਕ ਹੋ ਸਕਦਾ ਵੀ ਇਸ ਲੰਗਰ ਨੂੰ ਅੱਗੇ ਚਲਾਉਂਦੇ ਰਹੀਏ। ਲਗਭਗ ਪੰਜਾਹ ਸੱਠ ਸਾਲ ਹੋ ਗਏ ਨੇ ਇਸ ਚੀਜ਼ ਨੂੰ।
ਸ਼ਹੀਦੀ ਦਿਹਾੜੇ ਨੂੰ ਕਿਵੇਂ ਦੇਖਦੇ ਹੋ? ਲੋਕੀ ਨਾ ਖੁਸ਼ੀਆਂ ਮਨਾਉਂਦੇ ਨੇ ਕਈ, ਹੈ ਨਾ? ਸ਼ਹੀਦੀ ਦਿਹਾੜਾ ਅਸਲ ਮੇਲਾ ਨਹੀਂ ਹੁੰਦਾ, ਉਹ ਸ਼ਹੀਦੀ ਦਿਹਾੜਾ ਹੁੰਦਾ, ਜਿੱਥੇ ਨਾ ਆਪਾਂ ਇੱਕ ਉਹਨਾਂ ਦੀ ਯਾਦ 'ਚ, ਹੈ ਨਾ, ਵੀ ਤਾਂ ਲੰਗਰ ਲਾਉਂਦੇ ਹਾਂ ਕਿ ਹਾਂ ਕੋਈ ਵੀ ਭੁੱਖਾ ਨਾ ਰਹਿ ਜੇ।
ਕਾਰਨ ਵੀਰ ਜੀ ਇਹ ਆ, ਦੇਖੋ ਹੈ ਤਾਂ ਸ਼ਹੀਦੀ ਜੋੜ ਮੇਲਾ, ਪਰ ਸਿੰਘਾਂ ਦੀ ਚੜ੍ਹਦੀ ਕਲਾ ਦੇ ਵਿੱਚ ਇਸ ਨੂੰ ਅਫਸੋਸ ਦੇ ਵਿੱਚ ਨਹੀਂ, ਇਸ ਨੂੰ ਜੈਕਾਰਿਆਂ ਦੇ ਨਾਲ ਗੂੰਜਦੇ ਹੋਏ ਇਸ ਨੂੰ ਮਨਾਇਆ ਜਾਂਦਾ। ਕਦੇ ਵੀ ਕੋਈ ਜੋ ਆਪਣਾ ਸਿੱਖ ਧਰਮ ਦੇ ਵਿੱਚ ਇਹਦੇ ਵਿੱਚ ਨਿਰਾਸ਼ਾ ਨੂੰ ਲੈ ਕੇ ਨਹੀਂ ਕਦੇ ਵੀ ਇਸ ਚੀਜ਼ ਨੂੰ ਵਰਤਿਆ ਗਿਆ। ਇਹਦੇ ਵਿੱਚ ਇਹਦੀ ਚੜ੍ਹਦੀ ਕਲਾ ਖਾਲਸੇ ਦੀ ਹਮੇਸ਼ਾ ਰਹੀ ਹੈ ਤੇ ਹਮੇਸ਼ਾ ਰਹੂਗੀ।
ਅੱਛਾ ਵੀਰੇ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਫਤਿਹ।
ਤੁਹਾਡਾ ਨਾਮ ਕੀ ਹੈ?
ਅਮਰਿੰਦਰ ਸਿੰਘ ਜੀ।
ਅਮਨਿੰਦਰ ਸਿੰਘ। ਅਮਨਿੰਦਰ ਸਿੰਘ, ਗੱਲ ਕਰੀਏ ਹੈ ਨਾ, ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਨੂੰ ਯਾਦ ਕਰਦੇ ਹੋ ਕਿ ਬੱਚਿਆਂ ਨੂੰ ਦੱਸਿਆ ਜਾਂਦਾ ਹੈ?
ਹਾਂਜੀ ਹਾਂਜੀ, ਜ਼ਰੂਰ ਜੀ, ਸਾਰਾ ਕੁਝ ਦੱਸਿਆ ਜਾਂਦਾ ਵੀ ਛੋਟੇ ਸਾਹਿਬਜ਼ਾਦੇ ਉੱਥੇ ਸ਼ਹੀਦ ਹੋਏ ਸੀਗੇ, ਠੀਕ ਹੈ ਜੀ। ਅਤੇ ਸਾਰਿਆਂ ਨੂੰ ਆਪਣਾ ਗੁਰੂ ਘਰ ਵਿੱਚ ਲਿਜਾ ਕੇ ਅਸੀਂ ਦਿਖਾਇਆ ਵੀ ਹੈ ਸਾਰਾ। ਸਾਡੇ ਤਾਂ ਨੇੜੇ ਹੈ ਜੀ ਉਰੇ, ਜਿੰਨਾ ਬਾਰਾਂ ਤੇਰਾਂ ਕਿਲੋਮੀਟਰ ਸਾਨੂੰ ਪੈਂਦਾ ਫਤਿਹਗੜ੍ਹ ਸਾਹਿਬ। ਅਸੀਂ ਹਰ ਟਾਈਮ ਜਾਂਦੇ ਰਹਿੰਦੇ ਹਾਂ। ਅਤੇ ਹੁਣ ਪੰਜ ਦਿਨ ਸਾਡੇ ਬੱਚੇ ਆਪ ਲੰਗਰ ਦੇ ਵਿੱਚ ਸੇਵਾ ਕਰਨਗੇ ਅਤੇ ਆਪ ਵਰਤਾਉਣਗੇ ਸਬਜ਼ੀ ਭਾਜੀ, ਜੇ ਉਹ ਪ੍ਰਸ਼ਾਦਾ ਪ੍ਰਸ਼ੂਦ ਸਭ ਅਸੀਂ ਲੈ ਕੇ ਜਾਂਦੇ ਹਾਂ। ਸਾਡੇ ਜੁੜੇ ਹੋਏ ਨੇ ਬੱਚੇ, ਸਭ ਸਿੱਖੀ ਨੇ, ਸਾਡੇ ਅੰਮ੍ਰਿਤਧਾਰੀ ਬੱਚੇ ਨੇ ਸਾਰੇ, ਅਤੇ ਸਾਰਾ ਆਪਣੇ ਨਗਰ ਦਾ ਸਾਡਾ ਸਾਰਾ ਜਾਂਦਾ ਜੀ ਉੱਥੇ ਪੂਰਾ ਐਨ ਵਧੀਆ।
ਉੱਥੇ ਜਾਂਦਾ।
ਹਾਂਜੀ ਹਾਂਜੀ।
ਅੱਛਾ, ਸ਼ਹੀਦੀ ਜੋੜ ਮੇਲਾ ਹੁੰਦਾ ਨਾ ਜਿਹੜਾ, ਜਦੋਂ ਇਹ ਦਸੰਬਰ ਦਾ ਮਹੀਨਾ ਆਉਂਦਾ ਨਾ, ਕਹਿੰਦੇ ਠੰਡ ਇੰਨੀ ਪੋਹ ਦੀ ਹੁੰਦੀ ਹੈ ਵੀ ਹਾਂ, ਇਹ ਉਸ ਟਾਈਮ ਵੀ, ਉਸ ਟਾਈਮ ਤੇ ਕਿਵੇਂ ਦੇਖਦੇ ਹੋ ਹੈ ਨਾ ਵੀ ਕਿੰਨੀ ਠੰਡ ਹੁੰਦੀ ਹੋਏਗੀ, ਛੋਟੇ ਸਾਹਿਬਜ਼ਾਦੇ ਕਿੰਨੀ ਠੰਡ 'ਚ ਰਹਿੰਦੇ ਹੋਣਗੇ?
ਦੇਖੋ, ਠੰਡ ਤਾਂ ਬਹੁਤ ਜ਼ਿਆਦਾ ਸੀਗੀ। ਹੁਣ ਗੁਰਾਂ ਦੀ ਉਹ ਹੈਗੀ ਸੀਗੀ ਜੋ ਉਹਨਾਂ ਨੂੰ ਮਤਲਬ ਜਿੰਨੀ ਠੰਡ ਦੇ ਵਿੱਚ ਉਹਨਾਂ ਨੇ ਕੱਟਿਆ, ਅਤੇ ਆਪਾਂ ਨੂੰ ਵੀ ਪਤਾ ਹੀ ਆ ਵੀ ਕਿੰਨੀ ਠੰਡ ਤੋਂ ਬਿਨਾਂ ਉਹਨਾਂ ਤੋਂ ਕੱਪੜੇ ਰਜਾਈ ਤੋਂ ਆਪਾਂ ਸੋਚ ਸਮਝਦੇ ਹਾਂ ਨਾ ਜੀ।
ਆਪਾਂ ਅੱਜ ਕੱਲ੍ਹ ਰਜਾਈ 'ਚੋਂ ਵੀ ਨਿਕਲਦੇ।
ਉਹਨਾਂ ਨੇ ਆਪਣੇ ਐਕਣੇ ਸ਼ਹਾਦਤਾਂ ਦਿੱਤੀਆਂ ਨੇ ਜਿਹੜੀਆਂ ਬਹੁਤ ਵਧੀਆ, ਉਹਨਾਂ ਦੀ ਕੁਰਬਾਨੀ ਸੀਗੀ, ਇਹ ਤੋਂ ਉੱਪਰ ਕੋਈ ਕੁਰਬਾਨੀ ਨਹੀਂ ਹੋ ਸਕਦੀ ਜੀ।
ਹਾਂ, ਹੁਣ ਬਾਈ ਜਾਣੀ ਆਪਣੇ ਨਾਲ ਖੜੇ ਨੇ, ਸੇਵਾ ਕਰਾ ਰਹੇ ਨੇ ਸਾਰੇ, ਤੇ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ। ਵੀਰੇ, ਕੀ ਹਾਲ ਚਾਲ ਹੈ ਪਹਿਲਾਂ ਤਾਂ?
ਵਧੀਆ ਵੀਰੇ, ਵਧੀਆ, ਤੁਸੀਂ ਦੱਸੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ ਤੁਸੀਂ, ਤੁਹਾਡਾ ਨਾਮ ਕੀ ਹੈ ਪਹਿਲਾਂ?
ਮੇਰਾ ਨਾਮ ਰਸ਼ਮੀਕ ਹੈ ਵੀਰੇ।
ਰਸ਼ਮੀਕ। ਅੱਛਾ ਰਸ਼ਮੀਕ ਜੀ, ਗੱਲ ਕਰੀਏ ਹੈ ਨਾ, ਸੇਵਾ ਕਰਾ ਰਹੇ ਹੋ, ਕਿਹਦੇ ਵਾਸਤੇ?
ਹਾਂਜੀ ਹਾਂਜੀ। ਸਭਾ ਵਾਸਤੇ ਵੀਰੇ, ਹਰ ਸਾਲ ਹੀ ਕਰਦੇ ਹਾਂ ਅਸੀਂ ਲੱਕੜਾਂ ਦੀ ਸੇਵਾ, ਹਰ ਸਾਲ ਇਕੱਠੀ ਕਰਦੇ ਹਾਂ। ਇਸ ਸਾਲ ਵੀ ਉੱਦਾਂ ਹੀ ਕਰ ਰਹੇ ਹਾਂ, ਲੰਗਰ ਲੱਗਦਾ ਆਪਣਾ ਪਿੰਡ ਦਾ ਫਤਿਹਗੜ੍ਹ ਸਾਹਿਬ।
ਤੇ ਪਿੰਡ 'ਚ ਘੁੰਮ ਕੇ ਲੱਕੜਾਂ ਇਕੱਠੀਆਂ ਕਰਦੇ ਹੋ?
ਹਾਂਜੀ ਹਾਂ, ਪਿੰਡ 'ਚ ਸਾਰੇ ਲੋਕ ਸੋ ਦਿੰਦੇ ਨੇ ਸਾਥ, ਲੱਕੜਾਂ ਦਿੰਦੇ ਨੇ ਆਪਣੇ ਘਰਾਂ 'ਚੋਂ ਇਕੱਠੀਆਂ ਕਰਕੇ ਕੱਟ ਕੇ ਸਭਾ 'ਤੇ ਬੰਨ੍ਹ ਕੇ ਜਾਵਾਂਗੇ।
ਅੱਛਾ, ਬੰਨਾਂਗੇ, ਸਭਾ ਤੇ ਬੰਨਾਂਗੇ।
ਹਾਂਜੀ ਹਾਂ।
ਅੱਛਾ ਬਾਈ, ਤੁਹਾਡਾ ਨਾਮ ਕੀ ਆ?
ਭਵਰੀਤ ਸਿੰਘ ਜੀ।
ਪਵਰੀਤ ਸਿੰਘ।
ਹਾਂਜੀ।
ਅੱਛਾ ਪਵਰੀਤ ਸਿੰਘ, ਗੱਲ ਕਰੀਏ ਸ਼ਹੀਦੀ ਦਿਹਾੜੇ ਬਾਰੇ ਪਤਾ ਹੈ?
ਹਾਂਜੀ ਹਾਂ।
ਪਤਾ ਹੈ?
ਹਾਂਜੀ ਹਾਂਜੀ, ਪਤਾ ਜੀ।
ਛੋਟੇ ਹੁੰਦਿਆਂ ਤੋਂ ਪਤਾ ਹੈ ਕਿ ਹੁਣ ਤੋਂ ਹੀ ਪਤਾ ਹੈ?
ਨਹੀਂ, ਛੋਟੇ ਹੁੰਦੇ ਤੋਂ ਪਤਾ ਜੀ।
ਛੋਟੇ ਹੁੰਦਿਆਂ ਤੋਂ।
ਹਾਂਜੀ।
ਅੱਛਾ ਪਵਰੀਤ, ਹੁਣ ਦੇ ਕਿਵੇਂ ਦੇਖਦੇ ਹੋ ਬੱਚਿਆਂ ਨੂੰ ਸ਼ਹੀਦੀ ਦਿਹਾੜੇ ਬਾਰੇ ਨਹੀਂ ਦੱਸਿਆ ਜਾਂਦਾ ਸਕੂਲਾਂ 'ਚ, ਹੈ ਨਾ? ਆਪਣੇ ਟਾਈਮ 'ਚ ਸਕੂਲਾਂ 'ਚ ਦੱਸਿਆ ਜਾਂਦਾ ਸੀਗਾ ਵੀ ਹਾਂ ਛੋਟੇ ਸਾਹਿਬਜ਼ਾਦੇ ਕੀ ਹੁੰਦੇ ਸੀਗੇ, ਹੈ ਨਾ, ਵੀ ਉਹਨਾਂ ਦੀ ਸ਼ਹਾਦਤਾਂ ਬਾਰੇ ਦੱਸਿਆ ਜਾਂਦਾ, ਅਜੀਤ ਸਿੰਘ ਨੇ ਕੀ ਕੀਤਾ ਸੀਗਾ, ਜੁਝਾਰ ਨੇ ਕੀ ਕੀਤਾ ਸੀ, ਜ਼ੋਰਾਵਰ ਸਿੰਘ ਨੇ ਕੀ ਕੀਤਾ ਸੀ, ਫਤਿਹ ਸਿੰਘ ਨੇ ਕੀ ਕੀਤਾ ਸੀ, ਦਸ ਗੁਰੂਆਂ ਦੇ ਨਾਂ ਵੀ ਦੱਸੇ ਜਾਂਦੇ। ਅੱਜ ਕੱਲ੍ਹ ਤਾਂ ਬੱਚਿਆਂ ਨੂੰ ਦਸ ਗੁਰੂਆਂ ਦੇ ਨਾਂ ਪੁੱਛ ਲਓ, ਉਹਨਾਂ ਨੂੰ ਉਹ ਵੀ ਨਹੀਂ ਪਤਾ।
ਹਾਂਜੀ ਹਾਂ, ਇਹ ਤਾਂ ਹੈ, ਕਿਉਂਕਿ ਆਪਣੀ ਐਜੂਕੇਸ਼ਨ ਇੱਦਾਂ ਦੀ ਆ ਗਈ ਨਾ, ਆਪਾਂ ਕੋ ਐਜੂਕੇਸ਼ਨਾਂ 'ਚ ਬ੍ਰਿਟਿਸ਼ ਕਲਚਰ ਉਹ ਕਰ ਰਹੇ ਹਾਂ ਜੀ।
ਹੂੰ ਹੂੰ
ਹੁਣ ਸਰਕਾਰ
ਕ੍ਰਿਸਮਸ ਬਾਰੇ ਤਾਂ ਪਤਾ ਹੁੰਦਾ ਸਾਰਿਆਂ ਨੂੰ।
ਇਹ ਫਿਰ ਜੇ ਉਹ ਆਪਾਂ ਨੂੰ ਸਿਖਾ ਰਹੇ ਨੇ ਜੀ, ਹੁਣ ਅੱਜ ਕੱਲ੍ਹ ਮੈਂ ਕਹਿੰਦਾ ਸਰਕਾਰੀ ਸਕੂਲ ਸਾਰੇ ਖਾਲੀ ਪਏ ਨੇ। ਆਪਣੇ ਪਿੰਡ ਦੇ ਵਿੱਚ ਜਾ ਕੇ ਦੇਖੋ, ਸਾਰੇ ਬਾਹਰ ਜਾ ਰਹੇ ਨੇ, ਠੀਕ ਹੈ। ਅਤੇ ਮਤਲਬ ਸ਼ਹਿਰਾਂ ਦੇ ਵਿੱਚ ਵਧੀਆ ਸਕੂਲਿੰਗ ਚਾਹੀਦੀ ਹੈ, ਗਵਰਮੈਂਟ ਸਕੂਲਾਂ ਨੂੰ ਕੋਈ ਪੁੱਛਦਾ ਨਹੀਂ ਜੀ।
ਹੂੰ
ਅਤੇ ਕੁਛ ਇਹਦਾ ਵੀ ਥੋੜ੍ਹਾ ਉਹ ਹੈ, ਬਾਕੀ ਆਪਣਾ ਘਰਦਿਆਂ 'ਤੇ ਵੀ ਹੁੰਦਾ ਜੀ, ਉਹਨਾਂ ਨੇ ਕਿਵੇਂ ਬੱਚੇ ਨੂੰ ਟਰੀਟ ਕਰਨਾ।
ਅੱਛਾ ਪਵਰੀਤ, ਮੈਂ ਇੱਕ ਗੱਲ ਹੋਰ ਪੁੱਛਾਂ, ਅੱਜ ਕੱਲ੍ਹ ਦੀ ਜਨਰੇਸ਼ਨ, ਤੁਸੀਂ ਨੌਜਵਾਨ ਹੋ ਨਾ, ਅੱਜ ਕੱਲ੍ਹ ਦੀ ਜਨਰੇਸ਼ਨ ਬਾਹਰ ਜਾਣ ਨੂੰ ਕਿਉਂ ਕਹਿੰਦੀ ਹੈ ਸਭ ਤੋਂ ਜ਼ਿਆਦਾ ਵੀ ਹਾਂ ਯਾਰ ਚਲੋ ਕੈਨੇਡਾ ਚੱਲੀਏ ਜਾਂ ਫਿਰ ਆਸਟ੍ਰੇਲੀਆ ਚੱਲੀਏ?
ਇਹਦੇ ਬਾਰੇ ਤਾਂ ਮੈਂ ਕੋਈ ਬਿਆਨ ਨਹੀਂ ਦੇ ਸਕਦਾ, ਕਿਉਂਕਿ ਮੇਰਾ ਤਾਂ ਪਰਸਨਲ ਕੋਈ ਉਹ ਹੈ ਨਹੀਂ ਮੈਟਰ।
ਹੂੰ ਨਹੀਂ, ਪਰ ਯਾਰ ਦੋਸਤ ਵੀ ਹੈ ਨਾ ਜਿਹੜੇ, ਉਹ ਕੈਨੇਡਾ ਜਾਣ ਨੂੰ ਕਹਿੰਦੇ ਨੇ।
ਮੈਂ ਤਾਂ
ਕੀ ਗੱਲ, ਇੱਥੇ ਆਪਣੇ ਖਰਚੇ ਨਹੀਂ ਪੂਰੇ ਹੁੰਦੇ ਜਾਂ ਫਿਰ ਇੱਥੇ ਆਪਾਂ ਨੂੰ ਮੇਰੇ ਖਿਆਲ ਨਾਲ ਉਨੀ ਬਣਦੇ ਨਹੀਂ, ਪੈਸੇ ਨਹੀਂ ਬਣਦੇ?
ਇੱਕ ਭੇਡ ਚਾਲ ਕਹਿ ਸਕਦੇ ਹਾਂ ਜੀ, ਹੋਰ ਤਾਂ ਕੋਈ ਨਹੀਂ ਹੈ।
ਹੂੰ
ਕਿਉਂਕਿ ਬਾਹਰ ਵੀ ਜੇ ਦੇਖਿਆ ਜਾਵੇ ਹੁਣ ਤਾਂ ਬਹੁਤ ਬੁਰਾ ਹਾਲ ਹੈ।
ਹੂੰ
ਜੇ ਦੇਖਿਆ ਫਰੈਂਡ ਸਰਕਲ ਸਾਰਾ ਹੈ ਨਾ ਬਾਹਰ ਹੀ ਹੈ, ਅਤੇ ਉਹਨਾਂ ਦੇ ਜਦ ਪੁੱਛਦੇ ਹਾਂ ਉਹ ਕਹਿੰਦੇ ਵੀ ਪੰਗਾ ਹੀ ਲੈ ਲਿਆ ਇਹ ਤਾਂ।
ਪੰਜਾਬ 'ਚ ਰਹਿ ਕੇ ਕੰਮ ਹੋ ਸਕਦਾ?
ਹਾਂਜੀ ਹਾਂ, ਜ਼ਰੂਰ ਹੋ ਸਕਦਾ ਜੀ, ਕਿਉਂ ਨਹੀਂ ਹੋ ਸਕਦਾ।
ਹੂੰ
ਖੇਤੀ ਕਰ ਲਓ ਜੀ, ਆਪਣੇ ਦਾਦੇ ਪੜਦਾਦੇ ਖੇਤੀ ਕਰਦੇ ਸੀ।
ਹੂੰ
ਜ਼ਰੂਰੀ ਆਪਾਂ ਜਾ ਕੇ ਕੈਨੇਡਾ ਜਾ ਕੇ ਲੇਬਰ ਕਰਨੀ ਹੈ ਜੀ?
ਹੂੰ ਲੇਬਰ ਕਰਨੀ।
ਹਾਂਜੀ।
ਅੱਛਾ ਭਾਜੀ, ਤੁਹਾਡਾ ਕੀ ਨਾਮ ਹੈ ਜੀ?
ਮੈਨੂੰ ਤਾਂ ਬੁਲਾਏ ਨਾ, ਬਹੁਤ ਹੈ।
ਵੈਸੇ ਨਾਮ ਕੀ ਆ?
ਮੇਰਾ ਗੁਰਪ੍ਰੀਤ ਸਿੰਘ ਹੈ ਜੀ।
ਭਾਜੀ ਸਾਰੇ ਗੱਲ ਕਰ ਰਹੇ ਸੀ ਨਾ, ਤੁਸੀਂ ਖੇਤੀ ਕਰਦੇ ਹੋ ਹੈਨਾ?
ਹਾਂਜੀ ਹਾਂਜੀ।
ਜਿਵੇਂ ਬਾਈ ਨੇ ਗੱਲ ਕੀਤੀ ਕਿ ਵੀ ਬਾਹਰ ਜਾਣ ਨਾਲੋਂ ਵਧੀਆ ਖੇਤੀ ਕਰ ਲਓ ਸਾਰੇ, ਹੈਨਾ? ਕਿਵੇਂ ਦੇਖਦੇ ਹੋ ਕਿ ਬਾਹਰ ਜਾਣਾ, ਬਾਹਰ ਆਪਾਂ ਬਾਹਰ ਜਾ ਕੇ ਵੀ ਉੱਥੇ ਲੇਬਰ ਹੀ ਕਰਨੀ ਹੈ, ਉੱਥੇ ਜਾ ਕੇ ਕਿਹੜਾ ਆਪਾਂ ਡੀਸੀ ਲੱਗ ਜਾਣਾ ਹੈ ਸਾਰਿਆਂ ਨੇ, ਹੈਨਾ? ਕਰਨੀ ਇੱਥੇ ਵੀ ਆਪਾਂ ਨਹੀਂ ਕਰ ਸਕਦੇ ਖੇਤੀ ਕਿ ਆਪਾਂ ਯੂਪੀ ਤੋਂ ਭਈਏ ਬੁਲਾ ਲੈਂਦੇ ਹਾਂ, ਹੈਨਾ, ਖੇਤੀ ਵਾਸਤੇ। ਆਪ ਸ਼ਰਮ ਹੁੰਦੀ ਹੈ ਕਰਨ 'ਚ?
ਨਹੀਂ, ਕੋਈ ਸ਼ਰਮ ਨਹੀਂ ਜੀ, ਅਸੀਂ ਖੇਤੀ ਓ ਕਰਦੇ ਹਾਂ।
ਹੂੰ
ਅਸੀਂ ਖੇਤੀ ਸੌ ਕਿੱਲੇ ਦੀ ਖੇਤੀ ਹੈ ਸਾਡੀ, ਠੇਕੇ 'ਤੇ ਲੈਂਦੇ ਹਾਂ, ਸਾਰੀ ਖੇਤੀ ਠੇਕੇ 'ਤੇ ਕਰਦੇ ਹਾਂ ਜੀ ਨਾਲੇ।
ਹੂੰ ਠੇਕੇ ਤੇ ਕਰ।
ਹਾਂਜੀ ਹਾਂ।
ਅੱਛਾ, ਬਾਹਰ ਜਾਣ ਨੂੰ ਕਿ ਪੰਜਾਬ ਸਾਰਾ ਕਾਹਲਾ ਬੈਠਾ?
ਦੇਖੋ, ਉਹ ਤਾਂ ਹੁਣ ਭੇਡ ਚਾਲ ਆ ਵੀ ਇਹਨਾਂ ਨੇ ਕਿਹਾ ਮੁੰਡੇ ਨੇ ਵੀ ਭੇਡ ਚਾਲ ਆ ਉਹ ਤਾਂ, ਵੀ ਹਾਂ ਜੀ ਮੇਰਾ ਪਰਿਵਾਰ ਚਲਿਆ ਗਿਆ ਤਾਂ ਮੈਂ ਮੇਰਾ ਇਹ ਵੀ ਚਲਿਆ ਜਾਊ ਖਾਨੀ, ਉੱਥੇ ਜਾ ਕੇ ਫਰੀ ਦੀਆਂ ਰੋਟੀਆਂ ਖਾਣਗੇ? ਕੋਈ ਨਹੀਂ ਖਾ ਸਕਦਾ। ਕੰਮ ਉਰੇ ਕਰਨਗੇ ਤਾਂ ਉੱਥੇ ਵੀ ਕੰਮੇ ਕਰਨਾ ਪੈਂਦਾ। ਉੱਥੇ ਗੋਰਿਆਂ ਦੀ ਗੁਲਾਮੀ ਕਰੋ ਜਾ ਕੇ, ਉਰੇ ਆਪਣਾ ਠਾਠ ਨਾਲ ਕੰਮ ਕਰੋ ਜੇ ਆਪਣਾ ਕੰਮ ਕਰਦੇ ਆ।
ਤੇ ਮੈਂ ਗੱਲ ਕਰਾਂ ਹੈ ਨਾ, ਵੀਰੇ ਨੇ ਸ਼ਹੀਦੀ ਦਿਹਾੜੇ ਬਾਰੇ ਗੱਲ ਕੀਤੀ ਸੀ, ਦਸ ਗੁਰੂਆਂ ਬਾਰੇ ਵੀ ਗੱਲ ਕੀਤੀ ਹੈ ਨਾ, ਵੀ ਅੱਜ ਕੱਲ੍ਹ ਬੱਚਿਆਂ ਨੂੰ ਨਹੀਂ ਨਹੀਂ ਯਾਦ ਹੁੰਦਾ ਹੈ ਨਾ। ਜੇ ਗੱਲ ਕਰੀਏ ਘਰ 'ਚ ਨਾ, ਆਪਾਂ ਸਹੇਲੀਆਂ ਤਾਂ ਸਾਰੇ ਗੱਲ ਕਰ ਰਹੇ ਹੁੰਦੇ ਨੇ ਹੈ ਨਾ, ਵੀ ਹਾਂ ਵੀ ਗਰਲਫਰੈਂਡ ਬੋਆਏਫਰੈਂਡ ਬਾਰੇ ਸਾਰਿਆਂ ਨੂੰ ਪਤਾ, ਪਰ ਜੇ ਗੱਲ ਕਰੀਏ ਸ਼ਹਾਦਤਾਂ ਬਾਰੇ ਨਹੀਂ ਪਤਾ ਕਿਸੇ ਨੂੰ।
ਸ਼ਹਾਦਤਾਂ ਬਾਰੇ ਤਾਂ ਦੇਖੋ, ਜਦ ਕੋਈ ਪ ਪੜ੍ਹਾਉਂਦਾ ਹੀ ਨਹੀਂ ਆਪਣੇ ਸਕੂਲਾਂ 'ਚ। ਹੁਣ ਆਪਣੇ ਪੰਜਾਬੀ ਨਹੀਂ ਬੋਲਣ ਦਿੰਦੇ, ਇੰਗਲਿਸ਼ ਬੋਲੋ ਕਹਿੰਦੇ ਜਾ ਕੇ। ਪ- ਪੰਜਾਬ 'ਚ ਰਹਿੰਦੇ ਹਾਂ, ਆਪਣੇ ਬ- ਆਪਾਂ ਆਪਣੇ ਬੰਦੇ ਵੀ ਜਿਹੜੇ ਕੋਈ ਪਰਦੇਸੀ ਆਉਂਦਾ, ਆਪਾਂ ਉਹਦੇ ਨਾਲ ਹਿੰਦੀ ਬੋਲਦੇ ਹਾਂ, ਪੰਜਾਬੀ 'ਚ ਨਹੀਂ ਗੱਲ ਕਰਦੇ। ਤੁਸੀਂ ਜਾ ਕੇ ਦੇਖੋ ਇੱਧਰ ਬਾਹਰਲੇ ਉਹ 'ਚ ਸਟੇਟਾਂ 'ਚ ਆਪਣੀ ਭਾਸ਼ਾ ਬੁਲਾਉਂਦੇ ਨੇ, ਉੱਥੇ ਸਪੈਸ਼ਲੀ ਉਹ ਹੈ ਵੀ ਫਰੀ 'ਚ ਭਾਸ਼ਾ ਸਿਖਾਉਂਦੇ ਨੇ ਆਪਣੀ। ਦੇਖੋ।
ਆਓ ਗੱਲਬਾਤ ਕਰਾਉਂਦੇ ਹਾਂ ਹੈ ਨਾ। ਬੀਬੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਕੀ ਨਾਮ ਹੈ ਜੀ?
ਭੁਪਿੰਦਰ ਕੌਰ।
ਪਹਿਲਾਂ ਤਾਂ ਤੁਸੀਂ ਕੈਮਰੇ ਤੋਂ ਪਹਿਲਾਂ ਮੈਂ ਕਹੂੰਗਾ ਬਹੁਤ ਪਿਆਰੇ ਹੋ ਹੈ ਨਾ, ਵੀ ਤੁਸੀਂ ਬਹੁਤ ਪਿਆਰ ਨਾਲ ਮੈਨੂੰ ਬੁਲਾਇਆ ਹੈ ਨਾ।
ਹਾਂ, ਨਾ ਪੁੱਤ, ਮੈਨੂੰ ਪਿਆਰ ਹੈ ਤੇਰਾ ਬਹੁਤ ਆਉਂਦਾ ਦੇਖ ਕੇ ਆ, ਮੇਰਾ ਪੋਤਾ ਸਾਰੀ ਦਿਹਾੜੀ ਘੁਲਦਾ ਮੇਰੇ ਨਾਲ।
ਵੀ ਨਹੀਂ, ਮੈਂ ਦੇਖਿਆ ਪਿੰਡ 'ਚ ਨਾ ਹੈ ਨਾ ਬਹੁਤ ਪਿਆਰ ਹੁੰਦਾ ਹਰ ਇੱਕ 'ਚ।
ਨਹੀਂ ਪੁੱਤ, ਤੂੰ ਗਾਹਾਂ ਨੂੰ ਜਾ, ਜੇ ਤੇਰੇ ਗਲ ਨਾ ਪੈ ਜਾਣ, ਭਜਾ ਕੇ ਛੱਡਣਗੀਆਂ ਵੀ ਕੀ ਲੈ ਮੰਗਣਾ ਆ, ਕੀ ਲੈਣਾ ਆ ਤੂੰ। ਹਾਂ, ਮੈਂ ਨਹੀਂ ਪਰ ਕਿਸੇ ਨੂੰ ਕਹਿੰਦੀ, ਮੈਂ ਕਹਿੰਦੀ ਆ ਪੁੱਤ ਬਹਿ ਜਾ, ਦਮ ਲੈ ਲੈ, ਫੇਰ ਚਲਿਆ ਜਾਈਂ ਗਾਹਾਂ, ਪਾਣੀ ਪੀ ਲੈ, ਨਹੀਂ ਚਾਹ ਬਣੂਗੀ ਤਾਂ ਘੁੱਟ ਚਾਹ ਪੀ ਲੈ, ਨਹੀਂ ਨਾ ਸਹੀ।
ਚਾਹ ਪੀ ਲਾ। ਅੱਛਾ, ਪਿੰਡ 'ਚ ਤੜਕੇ ਤੜਕੇ ਮੈਂ ਕਹਿੰਦਾ ਚਾਹ ਬੜੀ ਪੀਤੀ ਜਾਂਦੀ ਹੈ।
ਨਾ ਨਾ, ਸਰ ਜਿਹੜੀ ਉਹ ਚੱਲਦਾ ਲੰਗਰ ਤਿਆਰ ਹੋਊ ਸਾਡੇ।
ਹਾਂ, ਲੰਗਰ
ਹਾਂ, ਚਾਹ ਨਹੀਂ, ਚਾਹ ਦਾ ਲੰਗਰ ਨਹੀਂ ਮੁੱਕਦਾ ਕਦੇ ਵੀ, ਇੱਕ ਮੁੱਕ ਗਈ ਦੂਜੀ ਧਰਤੀ।
ਦੂਜੀ ਚਾਹ।
ਹਾਂ
ਅੱਛਾ ਬੀਬੀ ਜੀ, ਗੱਲ ਕਰੀਏ ਸ਼ਹੀਦੀ ਦਿਹਾੜੇ ਆ ਰਹੇ ਨੇ, ਹੈਨਾ?
ਹਾਂ ਹਾਂ ਪੁੱਤ,
ਆਪਾਂ ਛੋਟੇ ਸਾਹਿਬਜ਼ਾਦਿਆਂ ਬਾਰੇ ਆਪਣੇ ਕੀ ਛੋਟੇ ਬੱਚਿਆਂ ਨੂੰ ਕਿਉਂ ਨਹੀਂ ਦੱਸਦੇ?
ਛੋਟੇ ਬੱਚਿਆਂ ਨੂੰ ਪਤਾ ਪੁੱਤ, ਪੜ੍ਹਦੇ ਹੀ ਰੀਠ ਖੇੜੀ ਨੇ।
ਹੂੰ।
ਹਾਂ
ਪਰ ਸਕੂਲਾਂ 'ਚ ਨਹੀਂ ਦੱਸਿਆ ਜਾਂਦਾ। ਅੱਜ ਨਾ ਸਕੂਲਾਂ 'ਚ ਇਹ ਦੱਸਿਆ ਜਾਂਦਾ ਵੀ ਕ੍ਰਿਸਮਸ ਕੀ ਹੈ, ਵੈਲੈਂਟਾਈਨ ਕੀ ਹੈ, ਇਹ ਚੀਜ਼ਾਂ ਦੱਸੀਆਂ ਜਾਂਦੀਆਂ ਨੇ, ਇਹ ਨਹੀਂ ਦੱਸਿਆ ਜਾਂਦਾ।
ਹਾਂ ਪੁੱਤ, ਦੇਖ ਅਸੀਂ ਤਾਂ ਬਚਪਨ ਤੋਂ ਜੰਮਦਿਆਂ ਦਾ ਮੱਥਾ ਹੀ ਸਾਡੇ ਤਾਂ ਫਤਿਹਗੜ੍ਹ ਟਿਕਦਾ, ਸਮਝ ਗਏ ਕਿ ਨਹੀਂ?
ਹੂੰ।
ਆਰ ਬੱਚੇ ਬੱਚੇ ਨੂੰ ਪਤਾ ਵੀ ਸਾਡੇ ਜੋੜ ਮੇਲਾ ਕੀ ਕੁਛ ਹੁੰਦਾ ਉੱਥੇ, ਅਸੀਂ ਕਿਵੇਂ ਲੰਗਰ ਇਕੱਠਾ ਕਰਦੇ ਹਾਂ, ਕੀ ਅਸੀਂ ਲੈ ਕੇ ਜਾਂਦੇ ਹਾਂ, ਦੁੱਧ ਇਕੱਠਾ ਕਰਦੇ ਹਾਂ, ਲੱਕੜਾਂ ਇਕੱਠੀਆਂ ਕਰਦੇ ਹਾਂ, ਰੋਟੀ ਪਾਣੀ ਦਾ ਰਾਸ਼ਨ ਲੈ ਕੇ ਜਾਵਾਂਗੇ, ਉੱਥੇ ਹੀ ਰਹਿਣਾ ਚਾਰ ਦਿਨ ਸਾਰਿਆਂ ਨੇ।
ਬੱਚਿਆਂ ਨੂੰ ਇਹ ਵੀ ਨਹੀਂ ਦੱਸਿਆ ਜਾਂਦਾ ਵੀ ਇਸ ਪੱਗ ਪਿੱਛੇ, ਹੈ ਨਾ, ਜਿਹੜੀ ਇੱਕ ਪੱਗ ਬੰਨ੍ਹਦੇ ਹਾਂ ਆਪਾਂ, ਹੈ ਨਾ, ਕਿੰਨੀਆਂ ਕੁਰਬਾਨੀਆਂ ਦੇਤੀਆਂ, ਕਿੰਨੀ ਸ਼ਹੀਦੀਆਂ ਹੋ ਗਈਆਂ ਨੇ।
ਕੁਰਬਾਨੀ ਦਿੱਤੀ ਆ। ਹਾਂ, ਇਹ ਦੱਸਦੇ ਤਾਂ ਨਹੀਂ ਬੁੱਗੇ, ਆਹ ਜਿਹੜਾ ਚੜ੍ਹਨ ਦਾ ਹੋਇਆ ਪਿਆ ਰਿਵਾਜ, ਜਾ ਰਹੀ ਹੈ ਲੱਲੀ ਛੱਲੀ।
ਬਾਹਰ।
ਹਾਂ, ਕੱਲ੍ਹ ਦੋ ਚੜ੍ਹ ਗਏ ਸਾਡੇ।
ਦੋ ਛੱਡ ਗਏ।
ਹਾਂ, ਉਹ ਵੀ ਤੇਰੇ ਵਰਗੇ ਸੋਹਣੇ ਸੋਹਣੇ ਜਵਾਕ।
ਅੱਛਾ ਬੀਬੀ ਜੀ, ਮੈਂ ਗੱਲ ਕਰਾਂ, ਤੁਸੀਂ ਬਾਹਰ ਚੜ੍ਹਨ ਦੀ ਗੱਲ ਕੀਤੀ ਨਾ, ਪੰਜਾਬ ਤਾਂ ਇੱਦਾਂ ਹੀ ਖਾਲੀ ਹੋਈ ਜਾ ਰਿਹਾ।
ਸਾਰਾ ਹੀ ਕਿਸੇ ਦੇ ਜਿੰਦੇ ਲੱਗੇ ਪਏ ਨੇ ਪੁੱਤ। ਸਾਡੇ ਪਿੰਡ ਦੇ ਵਿੱਚ ਥੋੜ੍ਹਾ ਹੀ ਚਿਰ ਹੋਇਆ, ਥੋੜ੍ਹਾ ਹੀ ਦੋ ਕੁ ਸਾਲ ਇਹ ਹੋਏ ਨੇ, ਦੋ ਕਿਉਂ ਚਾਰ ਪੰਜ ਸਾਲ ਹੋ ਗਏ ਵੀ ਜਦ ਕੋਈ ਕਰੇਜ ਨਹੀਂ ਸੀਗਾ। ਜਿੱਦਾਂ ਆਸਟ੍ਰੇਲੀਆ ਖੁੱਲ੍ਹਿਆ ਜਦ ਤੇ ਲਾ ਲੈ ਤੂੰ, ਕੋਈ ਰਿਹਾ ਹੀ ਨਹੀਂ, ਕੁੜੀਆਂ ਕੀ ਮੁੰਡੇ ਕੀ, ਬਾਰਾਂ ਕਰਨੀਆਂ ਨੇ ਜਦੇ ਭੱਜ ਜਾਣਾ ਉਹਨਾਂ ਨੇ।
ਹੂੰ
ਸਾਨੂੰ ਨਾ ਸਾਨੂੰ ਤੋਰ ਦੋ, ਖੇਤ 'ਚ ਤੋਰਦੇ ਹਾਂ ਬੇਬੇ ਸਾਨੂੰ, ਮੈਨੂੰ ਤਾਂ ਕੱਖ ਨਹੀਂ ਵੱਢਣੇ ਆਉਂਦੇ। ਹੁਣ ਜਿਹੜਾ ਪੜ੍ਹਦਾ ਹੀ ਉੱਥੇ ਆ, ਸਵੇਰੇ ਪੰਜ ਵਜੇ, ਸਵੇਰੇ ਛੇ ਵਜੇ ਗੱਡੀ ਲੰਘ ਜਾਂਦੀ ਆ ਉਹਦੀ, ਛੇ ਵਜੇ ਜਾ ਕੇ ਪੰਜ ਵਜੇ ਉਹਨੇ ਆਉਣਾ, ਮੇਰੇ ਪੋਤੇ ਨੇ ਪੰਜ ਵਜੇ ਆਉਣਾ।
ਹੂੰ
ਜੇ ਉਹਨੂੰ ਕਹੂੰਗੀ ਵੀ ਤੂੰ ਥੱਬਾ ਕੱਖਾਂ ਦਾ ਵੱਢ ਲੈ, ਬੇਬੇ ਮੇਰੇ ਤੇ ਤਾਂ ਬੈਠਿਆ ਨਹੀਂ ਜਾਂਦਾ ਹੈਗਾ। ਕਿਉਂ ਬੈਠਿਆ ਨਹੀਂ ਜਾਂਦਾ? ਬੈਠਿਆ ਜਾਂਦਾ, ਦਾਦਾ ਵੱਢੂ ਪੋਤਾ ਚੱਕ ਲਿਆਊ, ਠੀਕ ਆ ਕਿ ਨਹੀਂ?
ਹੂੰ
ਕਹਿ ਦੇ ਤੈਂ ਜਾਣਾ ਬਾਹਰ ਨੂੰ। ਹਾਂ, ਜੇ ਕੋਈ ਗੱਲ ਹੋਵੇ ਵੀ ਤੈਨੂੰ ਤਾਂ ਪਤਾ ਨਹੀਂ ਹੈਗਾ, ਤੂੰ ਤਾਂ ਕਮਲੀ ਆ, ਆਈ ਨਹੀਂ ਆਈ ਕਹਿੰਦੇ ਨੇ। ਹੁਣ ਦੱਸ, ਮੈਂ ਜਿਹੜੀ ਪੜ੍ਹੀ ਨਹੀਂ ਲਿਖੀ ਨਹੀਂ, ਮੈਨੂੰ ਇੰਗਲਿਸ਼ ਦਾ ਕੀ ਪਤਾ ਵੀ ਇੰਗਲਿਸ਼ ਕੀ ਚੀਜ਼ ਹੁੰਦੀ, ਕਾਹਦੇ ਨਾਲ ਖਾਈਂਦੀ ਆ, ਜਾਂ ਸਕੂਲੇ ਨਹੀਂ ਤੋਰਿਆ।
ਹੂੰ।
ਪੁੱਤ ਮੈਂ ਤੈਨੂੰ ਬਹੁਤ ਕੁਛ ਦਿਖ ਰਿਹਾ।
ਮੇਰੇ 'ਚ ਕੀ ਦਿਸਿਆ ਮੈਨੂੰ ਇਹ ਦੱਸੋ। ਦੱਸੋ ਤਾਂ ਸਹੀ, ਦੱਸ ਤਾਂ ਦਿਓ।
ਨਹੀਂ ਨਹੀਂ, ਇਹ ਗੱਲ ਨਹੀਂ, ਨਾ ਨਾ, ਬਹੁਤ ਮੈਂ ਮੈਂ ਤੈਨੂੰ ਇਹ ਦੱਸਦੀ ਹਾਂ ਵੀ ਤੂੰ ਰੋਟੀ ਖਾਂਦੇ ਘਰ ਤੋਂ ਆ, ਆਪਦੀ ਚੱਲ ਲਾਤਾ ਪਸਾਤਾ ਕਰਨਾ ਪੈਂਦਾ, ਇਹ ਕੁਛ ਵੀ ਹੋਵੇ।
ਤਾਂ ਵੀ।
ਪੜ੍ਹਾਈ ਕਰ ਲਈ ਵੀ ਪੁੱਤ ਉਹਨਾਂ ਉਹਨੇ ਕੁ ਕਮਾ ਕੇ ਲਿਆ, ਠੀਕ ਹੈ ਕਿ ਨਹੀਂ?
ਹੂੰ
ਤੂੰ ਰੋਟੀ ਖਾਣਾ ਆਪਦੇ ਘਰ, ਤੂੰ ਭੁੱਖਾ ਨਹੀਂ ਮਰਦਾ, ਮੈਂ ਤੈਨੂੰ ਦੇਖ ਲਿਆ।
ਹੂੰ। ਹੂੰ
ਠੀਕ ਹੈ ਕਿ ਨਹੀਂ? ਹਾਂ, ਨਾ ਨਾ, ਭੁੱਖਾ ਨਹੀਂ ਮਰਦਾ, ਜ਼ਿੰਦਗੀ 'ਚ ਵੀ ਨਹੀਂ ਮਰਨਾ ਤੈਂ।
ਭੁੱਖਾ ਨਹੀਂ ਮਰਦਾ। ਹੂੰ
ਜੀਭ ਨੂੰ ਬਸ ਆਪਣੀ ਬੱਸ 'ਚ ਰੱਖੀ, ਲੰਡੂਆਂ ਤੋਂ ਆਪਦਾ ਖਹਿੜਾ ਛਡਾਈ।
ਨਹੀਂ ਬੀਬੀ ਜੀ, ਮੈਂ ਨਾ ਪੈਸਾ ਫੂਕਦਾ ਜ਼ਰੂਰ ਹਾਂ, ਪਰ ਕਿੱਥੇ ਪਤਾ ਕੀ ਖਾਣ ਵਾਲੀ ਚੀਜ਼ਾਂ ਤੇ ਮੈਨੂੰ ਸਵਾਦ ਨਾ ਐ ਚਾਹੀਦਾ ਹੁੰਦਾ ਵੀ ਬਸ ਮੈਨੂੰ, ਹਾਂ ਮੈਨੂੰ ਮੈਂ ਨਹੀਂ ਨਾ ਨਾ, ਮੈਂ ਤਾਂ ਸੁਣਿਆ ਸੁਨਿਆਰਿਆਂ ਦਾ ਜੀ।
ਵੀ ਉਹ ਵੀ ਚਾਹੀਦਾ, ਉਹ ਚਾਹੀਦਾ। ਪਾਪਿਆਂ ਦਾ ਜਨਮ ਹੋਊ ਤੇਰਾ, ਪਾਪਿਆਂ ਦੇ ਘਰ ਤੋਂ, ਜੱਟਾਂ ਦਾ। ਅੱਛਾ, ਉਹ ਵੀ ਚੱਲ ਕੋਈ ਨਾ, ਵਿੱਚ ਬੈਠੇ ਨੇ ਜਿਹੜੇ ਪਟਿਆਲੇ ਖੱਤਰੀ।
ਖੱਤਰੀ ਖੱਤਰੀ। ਪਰ ਮੈਂ ਮੈਂ ਪਤਾ ਕੀ ਸੋਚਦਾ ਸੀਗਾ, ਮੈਂ ਸੋਚਦਾ ਸੀ ਵੀ ਨਾ ਯਾਰ ਮੈਨੂੰ ਉਹ ਵੀ ਸਵਾਦ ਮਿਲ ਜੇ, ਮਤਲਬ ਖਾਣ ਵਾਲੀ ਚੀਜ਼ ਹੁੰਦੀ ਹੈ ਨਾ ਜਿਹੜੀ, ਜਿਵੇਂ ਅੱਜ ਕੱਲ੍ਹ ਦੇ ਮੋਮੋਸ ਪੀਜ਼ੇ ਚੱਲਦੇ ਨੇ।
ਸੁਆ ਸਾਕਲ ਨਹੀਂ ਇਹੀ ਜੀ ਰਹਿਣੀ ਹੈ। ਆ ਜਾ, ਵੀਡੀਓ ਬਣਾਵਾਂ ਤੇਰੀ ਵੀ, ਮੇਰੀ ਬਣ ਰਹੀ ਹੈ, ਕੈਨੇਡਾ 'ਚ ਜਾਊ, ਤੇਰੀਆਂ ਭੈਣਾਂ ਦੇਖਣਗੀਆਂ। ਹਾਏ, ਮੇਰੇ ਕੋਲੇ ਕੀ ਹੈ? ਇਹ ਗੱਲਾਂ ਸੁਣਨੇ ਆਏ ਨੇ ਐਡੀ ਦੂਰੋਂ ਚੱਲ ਕੇ। ਇਹ ਗੱਲਾਂ ਸੁਣਨੇ ਮੇਰੇ ਕੋਲੇ ਆਏ ਨੇ। ਪੁੱਤ, ਖਾਣ ਵਾਲੇ ਦੇ ਮਗਰ ਤਾਂ ਕਦੇ ਨਾ ਲੱਗੂ।
ਨਹੀਂ ਨਹੀਂ, ਉਵੇਂ ਨਹੀਂ,
ਰੁੱਖੀ ਮਿੱਸੀ ਖਾ, ਠੰਡਾ ਪਾਣੀ ਪੀ।
ਸਰੋਂ ਦਾ ਸਾਗ, ਮੱਕੀ ਦੀ ਰੋਟੀ।
ਹਾਂ, ਮੱਕੀ ਦੀ ਰੋਟੀ ਬਿਨਾ ਮਿਲੇ, ਸਾਗ ਬਿਨਾ ਮਿਲੇ। ਮੇਰੀ ਪੋਤੀ ਘਰੇ ਪੱਕਦਾ ਨਹੀਂ ਖਾਂਦੀ ਨਾ, ਇਹਦੀ ਨਹੀਂ ਗੱਲ ਕਰਦੀ। ਖਾ ਰੁੱਖੀ ਮਿੱਸੀ ਜਿਹੀ ਜੀ ਮਿਲਦੀ ਆ, ਪਰ ਸਬਰ ਕਰ। ਵਾਹਿਗੁਰੂ ਨੇ ਆਪਾਂ ਨੂੰ ਸਬਰ ਦਿੱਤਾ, ਸਾਹਿਬਜ਼ਾਦਿਆਂ ਨੇ ਆਪਾਂ ਨੂੰ ਸਬਰ ਦਿੱਤਾ। ਉਹ ਵੀ ਤਾਂ ਦੋ ਦਿਨਾਂ ਦੇ ਭੁੱਖੇ ਹੀ ਬੈਠੇ ਸੀ ਨਾ, ਮੇਰਾ ਦੁੱਧ ਪਿਆਉਂਦਾ, ਠੀਕ ਹੈ, ਟੱਬਰ ਵੀ ਮਰਵਾ ਲਿਆ ਸਾਰਾ।
ਅੱਜ ਕੱਲ੍ਹ ਤਾਂ ਕੋਈ ਦੁੱਧ ਵੀ ਨਹੀਂ ਪੀਂਦਾ।
ਨਾ ਦੁੱਧ ਪੀਂਦੇ ਨੇ, ਸਾਡੇ ਤਾਂ ਰੋਟੀ ਦੁੱਧ ਨਾ ਖਾਂਦਾ, ਉਹਦੇ ਬੈਠਾ ਮੇਰਾ ਬੜ ਬਿੱਲਾ।
ਸੋ ਬਹੁਤ ਬਹੁਤ ਧੰਨਵਾਦ ਬੀਬੀ ਜੀ, ਬਹੁਤ ਬਹੁਤ ਧੰਨਵਾਦ ਬਾਪੂ ਜੀ।
ਚੰਗਾ ਪੁੱਤ।
ਉਹ ਪੀ ਲੈਂਦੇ ਆ ਜੀ, ਮਾੜਾ ਜਿਹਾ ਕੈਮਰਾ ਬੰਦ ਕਰਕੇ ਪੀਣਾ ਪੈਣਾ ਨਾ, ਉਹ ਬਾਈ ਵੀ ਖੜਾ ਹੈ ਨਾ।
ਆਓ, ਅੱਛਾ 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 ਅੱਛਾ, ਪੀ ਲੈ ਪੁੱਤ। ਉਹਨੂੰ ਚੰਗੀ ਲੱਗਦੀ, ਉਹ ਵਿੱਚ ਦਿਖਦੀ ਆ ਨਾ ਮੈਂ ਗਾਲਾਂ ਕੱਢਦੀ, ਉਹ ਵੀ ਮੌਜ ਨਾਲ ਮਜ਼ੇ ਲੈ ਰਿਹਾ ਖੜਾ। ਤੈਨੂੰ ਦੋ ਵਾਰੀ ਤਾਂ ਕਹਿ ਲਿਆ ਪੁੱਤ, ਚਾਹ ਦੀ ਘੁੱਟ ਪੀ ਲਾ।
ਪੀ ਲੈ ਜੌਨਸਨ ਬਾਈ, ਪੀ ਲਾ। ਹੁਣ ਕੈਮਰਾਮੈਨ ਨੂੰ ਵੀ ਬੇਨਤੀ ਕਰਦਾ ਚਾਹ ਪੀ ਲੈ, ਫਿਰ ਆਪਾਂ ਅੱਗੇ ਚੱਲਦੇ ਹਾਂ। ਆ ਜਾਓ।
ਹੈਂ ਜੋਤ ਬਾਈ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਾਰੇ ਲੋਕਾਂ ਨੂੰ ਇੱਕ ਗੱਲ ਅਹਿਸਾਸ ਕਰਾਉਣਾ ਚਾਹੁੰਦਾ ਕਿ ਜਿਹੜੇ ਆਪਾਂ ਮੂਵੀ ਦੇਖਦੇ ਹਾਂ ਚਾਰ ਸਾਹਿਬਜ਼ਾਦੇ, ਵੀ ਉਹ 'ਚ ਆਪਾਂ ਚਾਰ ਸਾਹਿਬਜ਼ਾਦਿਆਂ ਨੂੰ ਸਿਰਫ ਕਾਰਟੂਨ ਦੇ ਰੂਪ ਵਿੱਚ ਦੇਖਿਆ, ਪਰ ਬਈ ਅਸਲ 'ਚ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਸੀਗੇ, ਆਪਣੇ ਜਵਾਕਾਂ ਵਰਗੇ ਜਵਾਕ ਸੀਗੇ ਕਿ ਜਿਹੜੀ ਛੋਟੀ ਜਿਹੀ ਉਮਰ ਵਿੱਚ ਹੀ ਆਪਣੀ ਕੌਮ ਵਾਸਤੇ ਨੀਹਾਂ ਵਿੱਚ ਖੜ੍ਹ ਗਏ।
ਹੂੰ ਜੀ। ਹੂੰ ਹੂੰ ਹੂੰ
ਉਹਨਾਂ ਨੇ ਧਰਮ ਨਹੀਂ ਹਾਰਿਆ,
ਇਸ ਰੂਪ ਨੂੰ ਹੈ ਨਾ ਵੀ ਉਹ ਰੱਖਿਆ ਉਹਨਾਂ ਨੇ।
ਉਹਨਾਂ ਨੇ ਆਪਣਾ ਧਰਮ ਨਹੀਂ ਹਾਰਿਆ ਅਤੇ ਆਪਣੀ ਸਿੱਖੀ ਨੂੰ, ਆਪਣੇ ਧਰਮ ਨੂੰ ਕੇਸਾਂ ਅਤੇ ਸਵਾਸਾਂ ਨਾਲ ਨਿਭਾਇਆ ਪੂਰਾ ਤਰੀਕੇ ਨਾਲ।
ਹੂੰ ਤੇ ਆਪਣੇ ਲੋਕਾਂ ਨੇ ਮੇਰੇ ਖਿਆਲ ਨਾਲ ਉਹਨਾਂ ਨੂੰ ਕਾਰਟੂਨ ਦੇ ਤਰੀਕੇ ਨਾਲ ਪੇਸ਼ ਕੀਤਾ।
ਹਾਂ, ਉਹਨਾਂ ਨੇ ਇਸ ਕਰਕੇ ਨਾ ਜਿਹੜੇ ਵੀ ਆਪਣੇ ਜਵਾਕ ਦੇਖਦੇ ਆ ਜਾਂ ਸਾਰੇ ਦੇਖਦੇ ਆ, ਉਹਨਾਂ ਦੇ ਮਨ 'ਚ ਨਾ ਇੱਕ ਛਵੀ ਪਈ ਹੋਈ ਆ ਕਿ ਜਿਹੜੇ ਚਾਰ ਸਾਹਿਬਜ਼ਾਦੇ ਸੀ ਉਹ ਕਾਰਟੂਨ ਵਾਂਗੂ ਮਤਲਬ ਉਹਨਾਂ ਨੂੰ ਦੇਖਦੇ ਆ, ਪਰ ਉਹ ਵੀਰੇ ਐਕਚੁਅਲ 'ਚ ਬੱਚੇ ਸੀਗੇ ਗੁਰੂ ਗੋਬਿੰਦ ਸਿੰਘ ਜੀ ਦੇ। ਜਿਵੇਂ ਆਪਾਂ ਆਪਣੇ ਜਵਾਕਾਂ ਨੂੰ ਸਕੂਲ ਵੇਲੇ, ਸਕੂਲ ਜਾਣ ਵੇਲੇ ਤਿਆਰ ਕਰਕੇ ਭੇਜਦੇ ਹਾਂ, ਉਹ ਵੀ ਉਵੇਂ ਹੀ ਇੱਕ ਜਵਾਕ ਸੀਗੇ, ਬੱਚੇ ਸੀਗੇ ਵੀ ਆਪ ਹਾਂ, ਉਹਨਾਂ ਨੂੰ ਉਹਨਾਂ ਪਿਆਰ ਕਰਦੇ ਸੀਗੇ ਵੀ ਉਹਨਾਂ ਦਾ ਬੰਦਿਆਂ ਦਾ ਹੌਸਲਾ ਦੇਖੋ ਜਵਾਕਾਂ ਦਾ, ਵੀ ਉਹ ਆਪਣੇ ਧਰਮ ਵਾਸਤੇ ਨੀਹਾਂ ਵਿੱਚ ਖੜ੍ਹ ਗਏ।
ਉਹਨਾਂ ਨੂੰ ਉਹਨਾਂ ਪਿਆਰ ਕਰਦੇ ਸੀ ਤੇ ਲੋਕੀ ਇਸ ਸ਼ਹੀਦੀ ਦਿਹਾੜੇ ਨੂੰ ਹੈ ਨਾ ਵੀ ਉਹ ਨਹੀਂ ਕਰਦੇ।
ਹਾਂ।
ਆਓ ਹੈ ਨਾ ਗੱਲਬਾਤ ਕਰਾਉਂਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਮੈਂ ਮਾੜਾ ਉੱਪਰ ਹੀ ਹੋ ਜਾਣਾ ਹੈ ਨਾ ਜੌਨਸਨ ਵੀਰੇ। ਹਾਂ, ਹੁਣ ਹੁਣ ਠੀਕ ਆ। ਅੱਛਾ ਭਾਜੀ, ਮੈਂ ਗੱਲ ਕਰਾਂ ਹੈ ਨਾ, ਸ਼ਹੀਦੀ ਦਿਹਾੜੇ ਚੱਲ ਰਹੇ ਨੇ ਹੈ ਨਾ, ਸ਼ਹੀਦੀ ਦਿਹਾੜੇ ਬਾਰੇ ਦੱਸਦੇ ਹੋ ਆਪਣੇ ਬੱਚਿਆਂ ਨੂੰ ਜਾਂ ਫਿਰ ਕਿਸੇ ਨੂੰ ਵੀ?
ਹਾਂਜੀ ਹਾਂਜੀ। ਨਹੀਂ, ਹਲੇ ਤਾਂ ਜਾਣੀ ਕਿ ਆਪਸ ਵਿੱਚ ਅਸੀਂ ਯਾਰ ਦੋਸਤ ਗੱਲਾਂ ਕਰਦੇ ਰਹਿੰਦੇ ਅਤੇ ਫਤਿਹਗੜ੍ਹ ਸਾਹਿਬ ਸਾਡਾ ਚੁਰਾਸੀ ਤੋਂ ਪਚਾਸੀ ਦੇ ਗੇੜ ਦਾ ਲੰਗਰ ਚੱਲ ਲਾਉਂਦੇ, ਸਾਡੇ ਪਿੰਡ ਤੋਂ ਜਾਂਦੇ ਨੇ।
ਯਾਰਾਂ ਦੋਸਤਾਂ ਨੂੰ ਦੱਸਦੇ ਹੋ ਵੀ ਫਤਿਹਗੜ੍ਹ ਸਾਹਿਬ ਬਾਰੇ ਜਦੋਂ ਹੈ ਨਾ ਵੀ ਆਪਣੇ ਯਾਰ ਅੱਗੇ ਯਾਰ ਦੋਸਤ ਨੂੰ ਦੱਸਿਆ ਕਰੋ, ਜਿਹੜਾ ਕੋਈ ਕਿਸੇ ਨੂੰ ਨਹੀਂ ਪਤਾ ਹੁੰਦਾ ਉਹਨਾਂ ਨੂੰ ਦੱਸਦੇ ਹੋ?
ਹਾਂਜੀ, ਜੇ ਕੋਈ ਪੁੱਛਦਾ ਤਾਂ ਆਪਾਂ ਜ਼ਰੂਰ ਗੱਲ ਕਰਦੇ ਹਾਂ ਵੀ ਗੁਰੂ ਸਾਹਿਬ ਦੇ ਬੇਟੇ ਸੀਗੇ, ਛੋਟੇ ਸਾਹਿਬਜ਼ਾਦੇ ਸੀ।
ਹੂੰ ਹੂੰ
ਵੱਡੇ ਚਮਕੌਰ ਦੀ ਗੜ੍ਹੀ ਵੀ ਸ਼ਹੀਦ ਹੋਏ ਸੀ, ਛੋਟੇ ਸ਼੍ਰੀ ਫਤਿਹਗੜ੍ਹ ਸਾਹਿਬ। ਅਤੇ ਜੇ ਕੋਈ ਪੁੱਛਦਾ ਤਾਂ ਆਪਾਂ ਸਾਰਾ ਦੱਸ ਦਿੰਦੇ ਹਾਂ ਵੀ ਉੱਥੇ ਨੀਹਾਂ ਵਿੱਚ ਚਿਣੇ ਗਏ ਸੀ ਪਹਿਲਾਂ, ਉਦੋਂ ਬਾਅਦ 'ਚ ਗੁਰਦੁਆਰਾ ਬਵਾਨਗੜ੍ਹ ਸਾਹਿਬ ਆ, ਉੱਥੇ ਉਹਨਾਂ ਦੇ ਅਠਤਾਲੀ ਘੰਟੇ ਸਰੀਰ ਪਏ ਰਹੇ ਸੀ ਅਤੇ ਸ਼ੇਰਾਂ ਨੇ ਉਹਨਾਂ ਦੀ ਰਾਖੀ ਕਰੀ ਤੀ।
ਅੱਛਾ ਵੀਰੇ, ਮੈਂ ਇੱਕ ਗੱਲ ਪੁੱਛਾਂ, ਤੁਹਾਨੂੰ ਲੱਗਦਾ ਇਤਿਹਾਸ ਨੂੰ ਲੁਕੋਇਆ ਜਾਂਦਾ ਹੈ?
ਬਿਲਕੁਲ ਜੀ, ਸ਼੍ਰੋਮਣੀ ਕਮੇਟੀ ਦੀ ਇਹ ਕਮਜ਼ੋਰੀ ਆ ਜੋ ਕਿ ਇਤਿਹਾਸ ਨੂੰ ਜ਼ਿਆਦਾ ਤਰਜੀਹ ਨਹੀਂ ਦੇ ਰਹੀ ਅਤੇ ਸਿਆਸੀ ਗੱਲਾਂ ਵੱਲ ਜ਼ਿਆਦਾ ਧਿਆਨ ਆ, ਇਤਿਹਾਸ ਵੱਲ ਨੂੰ ਘੱਟ ਜਾਇਆ ਜਾਂਦਾ।
ਹੂੰ ਮੈਨੂੰ ਲੱਗਦਾ ਜਦੋਂ ਸ਼ਹੀਦੀ ਦਿਹਾੜੇ ਆਉਂਦੇ ਨੇ ਨਾ, ਲੋਕੀ ਐਂ ਸੋਚਦੇ ਨੇ ਚੱਲ ਵੀ ਲੰਗਰ ਲੱਗਣਗੇ, ਬਸ ਲੰਗਰ ਖਾ ਕੇ ਆ ਜਾਂਗੇ, ਪਰ ਇਹ ਕੋਈ ਇਹ ਨਹੀਂ ਸੋਚਦਾ ਕਿ ਹਾਂ ਉਸ ਉਸ ਜਗ੍ਹਾ 'ਤੇ ਹੋਇਆ ਕੀ ਸੀ।
ਨਹੀਂ, ਤੁਸੀਂ ਉੱਥੇ ਵੀ ਜੇ ਜਾਓਗੇ ਤਾਂ ਪੁੱਛ ਲਿਓ, ਪੰਜਾਹ ਪਰਸੈਂਟ ਲੋਕਾਂ ਨੂੰ ਪਤਾ ਹੀ ਨਹੀਂ ਹੋਣਾ, ਉਹ ਮੇਲੇ ਦਾ ਰੂਪ ਧਾਰਨ ਕਰਦੇ ਨੇ।
ਹੂੰ
ਇੱਕ ਉਹਨਾਂ ਨੇ ਮੇਲਾ, ਜਾਣੀ ਕਿ ਇਹਨੂੰ ਆਪਾਂ ਆਪਣੇ ਏਰੀਏ ਵਿੱਚ ਇਹਨੂੰ ਸਿੰਘ ਸਭਾ ਕਿਹਾ ਜਾਂਦਾ।
ਹੂੰ
ਪੂਰਾ ਇਹਨੂੰ ਤਰੀਕੇ ਨਾਲ ਜੇ ਆਪਾਂ ਮੰਨੀਏ ਤਾਂ ਇਹਦੇ ਸੋਗਮਈ ਦਿਨ ਹੁੰਦੇ ਨੇ। ਜਿਵੇਂ ਕਿ ਹੈੱਡ ਗ੍ਰੰਥੀ ਸਾਹਿਬ ਵੀ ਕਹਿ ਰਹੇ ਸੀ, ਮੈਂ ਮੱਥਾ ਟੇਕਣ ਗਿਆ ਸੀ ਉੱਥੇ, ਅਤੇ ਸ਼ਾਮ ਨੂੰ ਜਿਹੜੀ ਕਥਾ ਹੁੰਦੀ ਹੈ ਚਾਰ ਵਜੇ, ਉਹਦੇ ਵਿੱਚ ਉਹ ਕਹਿ ਰਹੇ ਸੀ ਵੀ ਆਪਾਂ ਉੱਥੇ ਸਪੀਕਰ ਨਾ ਲਾਈਏ ਅਤੇ ਇਹਨੂੰ ਮੇਲੇ ਦਾ ਰੂਪ ਨਾ ਧਾਰਨ ਕਰੀਏ। ਨੌਜਵਾਨ ਜਾਂਦੇ ਨੇ, ਚਾਹੇ ਧਾਰਮਿਕ ਗਾਣੇ ਲਾਉਂਦੇ ਨੇ, ਪਰ ਉਹ ਸਪੀਕਰ ਲਾ ਕੇ ਇੱਕ ਤਰ੍ਹਾਂ ਦਾ ਉਤਸ਼ਾਹ ਜਿਹਾ ਮਨਾਈ ਜਾਂਦੇ ਨੇ, ਪਰ ਉਹ ਰੋਕਿਆ ਉਹਨਾਂ ਨੇ, ਵਰਜਿਆ ਵੀ ਆਪਾਂ ਸਪੀਕਰ ਨਾ ਲਾਈਏ ਅਤੇ ਲੰਗਰਾਂ ਦੇ ਵਿੱਚ ਵੀ ਥੋੜ੍ਹਾ ਜਿਹਾ ਆਪਾਂ ਮਿੱਠੇ ਤੋਂ ਪਰਹੇਜ਼ ਕਰੀਏ।
ਹੂੰ ਹਾਂ, ਮੈਂ ਦੇਖਿਆ ਸੀਗਾ ਇੱਕ ਪਿੱਛੇ ਜਿਹੇ ਵੀਡੀਓ ਵਾਇਰਲ ਹੋਈ ਸੀ ਹੈ ਨਾ ਕਿ ਅ, ਉੱਥੇ ਮਿੱਠਾ ਮਿੱਠੇ ਦਾ ਲੰਗਰ ਲੱਗ ਰਿਹਾ ਸੀਗਾ ਕੁਛ ਹੈ ਨਾ, ਮਿੱਠੇ 'ਚ ਲੱਗ ਰਿਹਾ ਸੀਗਾ ਲੰਗਰ, ਕਹਿੰਦੇ ਮਿੱਠੇ 'ਚ ਲੰਗਰ ਨਹੀਂ ਲਾਉਣਾ ਚਾਹੀਦਾ, ਕਿਉਂ?
ਨਹੀਂ ਚਲੋ, ਜਿਹੜਾ ਮਿੱਠੇ ਦਾ ਫਰਕ ਹੁੰਦਾ, ਉਹ ਲੋਕ ਗੁਲਾਬ ਜਾਮਣਾਂ ਦਾ ਲੰਗਰ ਲਾ ਦਿੰਦੇ ਨੇ।
ਹਾਂ।
ਥੋੜ੍ਹਾ ਜਿਹਾ ਮਿੱਠੇ ਦਾ ਵੀ ਸ਼੍ਰੋਮਣੀ ਕਮੇਟੀ ਵੀ ਐਂ ਤਾਂ ਚਲੋ ਮ- ਇਹ ਤਾਂ ਆਪਣੀ ਦੇਗ ਵੀ ਮਿੱਠੀ ਆ ਨਾ, ਜੇ ਆਪਾਂ ਇਹ ਸੋਚ ਸੋਚੀ ਗੱਲ, ਪਰ ਕੁਛ ਹੱਦ ਤੱਕ ਆਪਾਂ ਨੂੰ ਰੋਕਣਾ ਰੁਕਣਾ ਚਾਹੀਦਾ।
ਹੂੰ ਹੂੰ
ਜਾਣੀ ਕਿ ਜ਼ਿਆਦਾ ਲੋਕ ਪਕੌੜਿਆਂ ਦੇ ਤਾਂ ਨਹੀਂ ਹੋ ਜਾਂਦੇ ਨੇ, ਜਲੇਬੀਆਂ ਦਾ ਲੰਗਰ ਲਾ ਆਉਂਦੇ ਨੇ, ਜਾਂ ਉੱਥੇ ਦੇਖਿਆ ਆਪਾਂ ਨੇ ਗੁਲਾਬ ਫੈਂਸੀ ਲੰਗਰ ਲਾਉਂਦੇ ਨੇ, ਮੈਗੀ ਮੂਗੀ ਵਾਲਾ ਸਿਸਟਮ, ਇਹ ਸਿਸਟਮ ਕਰੀ ਜਾਂਦੇ ਨੇ, ਪਰ ਇਹ ਗਲਤ ਆ ਮੇਰੀ ਸਮਝ ਮੁਤਾਬਕ।
ਫੈਂਸੀ ਲੰਗਰ ਲਾ ਦਿੰਦੇ ਕੋਈ। ਅੱਛਾ ਭਾਜੀ, ਇੱਕ ਗੱਲਬਾਤ ਹੋਰ ਕਰਾਂ ਵੀ ਤੁਸੀਂ ਸਾਰੇ ਬੈਠੇ ਹੋ, ਹੈ ਨਾ, ਪਿੰਡ 'ਚ ਐਵੇਂ ਸਾਰੇ ਬੈਠਦੇ ਹੋ?
ਬਿਲਕੁਲ ਹੀ, ਜਗ੍ਹਾ ਜਗ੍ਹਾ ਆਪਣੇ ਮੁਹੱਲੇ ਵਾਈਜ਼ ਸਾਰੇ ਇਕੱਠੇ ਹੋ ਕੇ ਮਿਲ ਵਰਤ ਕੇ ਰਹਿੰਦੇ ਨੇ। ਸਾਰੇ ਧਾਰਮਿਕ ਪ੍ਰੋਗਰਾਮ ਸਾਰੇ ਇਕੱਠੇ ਮਨਾਉਂਦੇ ਨੇ ਜੀ। ਕਿਸੇ ਵੀ ਤਰ੍ਹਾਂ ਦਾ ਸਾਡੇ ਦੁਸਹਿਰਾ ਇਹ ਬਹੁਤ ਵਧੀਆ ਮਨਾਇਆ ਜਾਂਦਾ, ਹਿੰਦੂਆਂ ਦਾ ਤਿਉਹਾਰ ਆ, ਪਰ ਉਹਨੂੰ ਸਿੱਖ ਵੀ ਅਤੇ ਮੁਸਲਮਾਨ ਵੀ, ਸਾਰੀਆਂ ਕਾਸਟਾਂ ਉਹਨੂੰ ਇਕੱਠੇ ਹੋ ਕੇ ਮਨਾਉਂਦੀਆਂ ਨੇ।
ਤੁਸੀਂ ਗੱਲ ਕੀਤੀ ਹੈ ਨਾ ਵੀ ਹਿੰਦੂਆਂ ਦਾ ਤਿਉਹਾਰ ਵੀ ਤੁਸੀਂ ਮਨਾਉਂਦੇ ਹੋ, ਐਂ ਕਿਉਂ ਨਹੀਂ ਹੁੰਦਾ ਫਿਰ ਹਿੰਦੂਆਂ ਆਪਾਂ ਆਪਣਾ ਤੇ ਆਪਣੇ, ਹੈ ਨਾ, ਜਿਵੇਂ ਭਾਵੇਂ ਕੋਈ ਵੀ ਗੱਲ ਹੋਵੇ, ਸ਼ਹੀਦੀ ਦਿਹਾੜਾ ਹੀ ਲਾ ਲਓ, ਤਿਉਹਾਰ ਨਹੀਂ ਕਹਿੰਦੇ ਇਹਨੂੰ, ਹੈ ਨਾ, ਸੌ ਕੀ ਕਹਿੰਦੇ, ਪਰ ਇਹ ਦੱਸਿਆ ਤਾਂ ਜਾਣਾ ਚਾਹੀਦਾ ਹੈ ਨਾ ਵੀ ਹਾਂ ਸ਼ੀ ਫਤਿਹ ਸਿੰਘ ਕੌਣ ਸੀਗੇ, ਬਾਬਾ ਫਤਿਹ ਸਿੰਘ ਕੌਣ ਸੀ, ਬਾਬਾ ਜ਼ੋਰਾਵਰ ਸਿੰਘ ਕੌਣ ਸੀ, ਬਾਬਾ ਹੈ ਨਾ ਅਜੀਤ ਸਿੰਘ ਕੌਣ ਸੀ, ਇਹਦੇ ਬਾਰੇ ਤਾਂ ਦੱਸਿਆ ਜਾਣਾ ਚਾਹੀਦਾ ਹੈ ਨਾ।
ਬਿਲਕੁਲ, ਜਿਹਨਾਂ ਨੂੰ ਨਹੀਂ ਨੌਲੇਜ ਹੈਗੀ ਉਹਨਾਂ ਨੂੰ ਬਿਲਕੁਲ ਦੱਸਣਾ ਚਾਹੀਦਾ।
ਹੂੰ।
ਅਤੇ ਜੋ ਵੀ ਸਾਡੇ ਬਣੇ ਦੇ ਜਿਵੇਂ ਆਪਾਂ ਗੱਲ ਕਰੀਏ ਪਹਿਲਾਂ, ਅਤੇ ਹਿੰਦੂ ਵੀ ਬਹੁਤ ਵਧੀਆ ਉੱਥੇ ਜਾ ਕੇ ਸੇਵਾ ਕਰਦੇ ਨੇ ਫਤਿਹਗੜ੍ਹ ਸਾਹਿਬ ਜਾ ਕੇ ਲੰਗਰਾਂ
ਅੱਛਾ, ਇੱਕ ਗੱਲ ਹੋਰ ਹੈ, ਤੁਸੀਂ ਇਹ ਗੱਲ ਸੁਣਦੇ ਹੋ ਵੀ ਜਿਹੜੇ ਪ੍ਰਾਈਵੇਟ ਸਕੂਲ ਹੁੰਦੇ ਨੇ, ਹੈ ਨਾ, ਉਹਨਾਂ 'ਚ ਇੰਗਲਿਸ਼ ਬੋਲੀ ਜਾਂਦੀ ਆ, ਹੈ ਨਾ, ਇੰਗਲਿਸ਼ ਆਪਾਂ ਸਿੱਖ ਵੀ ਰਹੇ ਹਾਂ, ਬੋਲ ਵੀ ਰਹੇ ਹਾਂ, ਫਿਰ ਜਿੱਥੇ ਪ੍ਰਾਈਵੇਟ ਚੀਜ਼ ਹੁੰਦੀ ਆ ਉੱਥੇ ਇਹ ਕਿਉਂ ਨਹੀਂ ਪੰਜਾਬੀ ਬਾਰੇ ਕਿਉਂ ਨਹੀਂ ਗੱਲ ਹੁੰਦੀ? ਪੰਜਾਬੀ ਦੀ ਵੀ ਗੱਲ ਹੋਣੀ ਚਾਹੀਦੀ ਹੈ ਨਾ ਯਾਰ। ਜੇ ਆਪਾਂ ਕਿਸੇ ਹੋਰ ਲੈਂਗੁਏਜ ਨੂੰ ਅਪਣਾ ਰਹੇ ਹਾਂ ਤਾਂ ਆਪਾਂ ਆਪਣੀ ਲੈਂਗੁਏਜ ਨੂੰ ਵੀ ਅੱਗੇ ਦੱਸਣਾ ਚਾਹੀਦਾ ਨਾ ਵੀ ਹਾਂ ਪੰਜਾਬ ਅਤੇ ਪੰਜਾਬੀ ਕੀ ਸੀ ਅਤੇ ਸ਼ਹੀਦਾਂ ਬਾਰੇ ਵੀ ਦੱਸਣਾ ਚਾਹੀਦਾ, ਦਸ ਗੁਰੂਆਂ ਦੇ ਨਾਂ ਵੀ ਦੱਸਣੇ, ਉਹ ਤਾਂ ਪਤਾ ਨਹੀਂ ਹੁੰਦਾ ਕਿਸੇ ਨੂੰ।
ਬਹੁਤ ਘੱਟ ਨੂੰ ਪਤਾ ਹੁੰਦਾ। ਦਸੇ ਗੁਰੂਆਂ ਦਾ ਨਾਂ ਸੀਰੀਅਲ ਵਾਈਜ਼, ਜਾਣੀ ਕਿ ਜੇ ਆਪਾਂ ਇਕੱਠ 'ਚ ਦੇਖੀਏ ਗੱਲ ਕਰਕੇ ਤਾਂ ਉਹਦੇ 'ਚੋਂ ਦੋ ਚਾਰ ਜਾਣੇ ਦੱਸਦੇ। ਜਦੋਂ ਅਰਦਾਸ ਕਰਦੇ ਹਾਂ, ਅਰਦਾਸ ਸਾਰੇ ਕਰ ਲੈਂਦੇ ਆਪਾਂ, ਪਰ ਜਦੋਂ ਆਪਾਂ ਸੀਰੀਅਲ ਵਾਈਜ਼ ਨੰਬ ਨਾਂ ਪੁੱਛਦੇ ਹਾਂ ਗੁਰੂ ਸਾਹਿਬ ਦੇ ਤਾਂ ਉਦੋਂ ਆਪਾਂ ਨੂੰ ਨਹੀਂ ਆਉਂਦੇ।
ਅੱਛਾ, ਜੈਕਾਰੇ ਦਾ ਅਸਲੀ, ਹੈ ਨਾ, ਜਦੋਂ ਜੈਕਾਰਾ ਅਸੀਂ ਜਾਂਦੇ ਹਾਂ, ਵੈਸੇ ਉਹਦਾ ਮਤਲਬ ਕੀ ਹੁੰਦਾ ਅਸਲੀ?
ਇਹ ਜਿੱਤ ਦਾ ਪ੍ਰਤੀਕ ਆ, ਜਿਹੜਾ ਬਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਆ, ਇਹ ਆਪਣਾ ਜੰਜੂ ਨਾਅਰਾ ਹੈ, ਜਿੱਤ ਦਾ ਪ੍ਰਤੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਇਹ ਨਿਮਰਤਾ ਦਾ ਪ੍ਰਤੀਕ ਆ।
ਜੈਕਾਰੇ ਨਾਲ ਕਹਿੰਦੇ ਜੋਸ਼ ਆ ਜਾਂਦਾ ਇੱਕ ਨਾ, ਜਦੋਂ ਬੰਦਾ ਐਵੇਂ ਹੋਵੇ ਨਾ ਕਿ ਹਾਂ ਜਿਸ ਵੇਲੇ ਜੰਗ ਹੁੰਦੀ ਸੀਗੀ, ਜਦੋਂ ਲੱਗਦਾ ਸੀ ਨਾ ਜੈਕਾਰਾ, ਉਦੋਂ ਇਹੋ ਜਿਹਾ ਜੋਸ਼ ਆਉਂਦਾ ਸੀ ਸਿੰਘਾਂ 'ਚ ਕਿ ਸਿੰਘਾਂ ਨੂੰ ਇਹ ਵੀ ਗੁਰੂ ਦੀ ਕਲਾ 'ਚ ਹੁੰਦੇ ਸੀਗੇ ਉਹ।
ਨਹੀਂ, ਆਪਣਾ ਗੁਰੂ ਸਾਹਿਬ ਵੱਲੋਂ ਹੀ, ਗੁਰੂ ਗੋਬਿੰਦ ਸਿੰਘ ਜੀ ਵੱਲੋਂ ਹੀ ਜੈਕਾਰਾ ਬਖਸ਼ਿਆ ਗਿਆ। ਇਹ ਜੰਜੂ ਨਾਅਰਾ ਹੈ ਆਪਣਾ, ਜਾਣੀ ਕਿ ਆਪਣੀ ਜਿੱਤ ਦਾ ਪ੍ਰਤੀਕ ਆ, ਜੋਸ਼ ਦਾ ਪ੍ਰਤੀਕ ਆ।
ਜਿਵੇਂ ਭਾਜੀ ਪਿੱਛੇ ਲੰਗਰ ਲਾ ਰਹੇ, ਜੈਕਾਰਾ ਨਹੀਂ ਛੱਡਿਆ, ਦੇਖ ਲਓ, ਲੰਗ- ਲੰਗਰ ਸਟਾਰਟ ਕਰਤਾ, ਜੈਕਾਰਾ ਨਹੀਂ ਛੱਡਿਆ।
ਬਿਲਕੁਲ।
ਤੇ ਹੁਣ ਤੁਹਾਨੂੰ ਛੱਡਣਾ ਚਾਹੀਦਾ ਨਾ।
ਬਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਅੱਛਾ ਭਾਜੀ, ਬਹੁਤ ਵਧੀਆ ਗਾ ਹੈ ਨਾ ਵੀ ਮੈਨੂੰ ਲੱਗਿਆ ਵੀ ਤੁਸੀਂ ਹੈ ਨਾ ਗੱਲ ਕੀਤੀ ਸ਼ਹੀਦੀ ਦਿਹਾੜੇ ਬਾਰੇ, ਕਿਸੇ ਨੂੰ ਤਾਂ ਪਤਾ ਜਾਂ ਨੌਲੇਜ ਹੁੰਦੀ ਹੈ ਨਾ, ਤੇ ਅੱਗੇ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੂੰਗਾ, ਆਪਾਂ ਹਰੇਕ ਨੂੰ ਫਤਿਹਗੜ੍ਹ ਸਾਹਿਬ ਜਾਣਾ ਚਾਹੀਦਾ, ਨਤਮਸਤਕ ਹੋਣਾ ਚਾਹੀਦਾ। ਉੱਥੇ ਜਾ ਕੇ ਸੋਗਮਈ ਜੋ ਸ਼ਾਮ ਨੂੰ ਪ੍ਰੋਗਰਾਮ ਹੁੰਦਾ ਉਹਦੇ ਵਿੱਚ ਸ਼ਾਮਲ ਹੋਣਾ ਚਾਹੀਦਾ, ਕਥਾ ਸੁਣਨੀ ਚਾਹੀਦੀ ਆ। ਅਤੇ ਜਦੋਂ ਆਪਾਂ ਜਾਂਦੇ ਹਾਂ ਅਤੇ ਚਾਰ ਵਜੇ ਤਕਰੀਬਨ ਜਾਓ ਅਤੇ ਮੱਥਾ ਟੇਕ ਕੇ ਆਉਂਦੇ ਹਾਂ ਨਾ ਆਪਾਂ, ਉੱਥੇ ਸ਼ਾਮ ਨੂੰ ਕਥਾ ਹੁੰਦੀ ਆ, ਬਹੁਤ ਵਧੀਆ ਸ਼ਹੀਦੀ ਪੰਦਰਵਾੜਾ ਮਨਾਇਆ ਜਾਂਦਾ। ਅਤੇ ਗਿਆਨੀ ਜੀ ਜੋ ਆਪਣੇ ਹੈੱਡ ਗ੍ਰੰਥੀ ਸਾਹਿਬ ਨੇ, ਉਹ ਸ਼ਾਮ ਨੂੰ ਕਥਾ ਕਰਦੇ ਨੇ।
ਅੱਛਾ, ਇੱਕ ਚੀਜ਼ ਆਖਰੀ ਸਵਾਲ, ਕਥਾ ਆਪਾਂ ਕਿਉਂ ਸੁਣ ਸੁਣਨੀ ਚਾਹੀਦੀ ਹੈ?
ਨਹੀਂ, ਇਹ ਆਪਣੀ ਪਰੰਪਰਾ ਹੈ, ਉੱਥੇ ਹਰੇਕ ਗੁਰ ਗੁਰਦੁਆਰੇ 'ਚ ਸੁਣਨੀ।
ਕਹਿੰਦੇ ਜਦੋਂ ਆਪਾਂ ਕਥਾ ਸੁਣਦੇ ਹਾਂ ਨਾ, ਉਸ 'ਚ ਚਾਰ ਗੱਲਾਂ ਜਿਹੜੀਆਂ ਜਿਹੜੀਆਂ ਹੁੰਦੀਆਂ ਨਾ, ਹੈ ਨਾ, ਗੱਲਾਂ ਤੇ ਵਿਚਾਰ ਹੁੰਦੇ ਨੇ, ਉਹ ਬਹੁਤ ਡੂੰਘੇ ਹੁੰਦੇ ਨੇ। ਉਹਨੂੰ ਸਮਝਦੇ ਜੇ ਸਮਝਣਾ ਜੋ ਸਮਝਦੇ ਹੋ ਨਾ ਆਪਣੇ ਉਸ 'ਤੇ ਕੀ ਨਾਮ ਹੈ, ਬਹਿ ਕੇ ਧਿਆਨ ਨਾਲ, ਹੈ ਨਾ, ਜ਼ਿੰਦਗੀ ਨਾਲ ਬਹੁਤ ਕੁਝ ਸਿੱਖਣ ਨੂੰ ਮਿਲਦਾ,
ਬਿਲਕੁਲ ਜੀ, ਕਥਾ ਦੇ ਵਿੱਚ ਆਪਾਂ ਨੂੰ ਸਿੱਖਣ ਨੂੰ ਮਿਲਦਾ। ਉੱਥੇ ਉੱਥੇ ਜਾਂਦੇ ਆਪਾਂ ਨੂੰ ਜੋ ਇਤਿਹਾਸ ਨਹੀਂ ਪਤਾ ਹੁੰਦਾ ਉਹ ਵੀ ਆਪਾਂ ਨੂੰ ਪਤਾ ਲੱਗਦਾ। ਕਿਸੇ ਬੰਦੇ ਤੋਂ ਆਪਾਂ ਸਿੱਖਾਂਗੇ ਉਹ ਨਾ, ਕੋਈ ਵੀ ਬੰਦਾ ਹੋਵੇ, ਹਰੇਕ ਬੰਦੇ ਤੋਂ ਆਪਾਂ ਸਿੱਖਦੇ ਹਾਂ, ਸਕੂਨ ਮਿਲਦਾ।
ਸਕੂਨ ਉਸ 'ਚ ਵੀ ਹੁੰਦਾ।
ਨਿਮਰਤਾ ਨਾਲ ਉੱਥੇ ਬਹਿ ਕੇ ਸੇਵਾ ਕਰੋ। ਅਤੇ ਗੱਲ ਹੋਰ ਆ, ਆਪਣੇ ਏਰੀਏ ਦੇ ਲੋਕ ਜੇ ਸਭਾ ਤੋਂ ਪਹਿਲਾਂ ਮੱਥਾ ਟੇਕ ਲੈਣ ਤਾਂ ਚੰਗੀ ਗੱਲ ਆ। ਬਾਹਰਲੇ ਲੋਕ ਆ ਕੇ ਖੁੱਲ੍ਹੇ ਦੇ ਵਿੱਚ ਮੱਥਾ ਟੇਕ ਲੈਂਦੇ ਨੇ।
ਉਹਨਾਂ ਨੂੰ ਦੇਖਣ ਦਾ, ਹੈ ਨਾ, ਮੱਥਾ ਟੇਕਣ ਦਾ ਟਾਈਮ ਦੇਣਾ ਚਾਹੀਦਾ ਮੇਰੇ ਖਿਆਲ ਨਾਲ, ਕਿਉਂਕਿ ਜਦੋਂ ਆਪਾਂ ਤਾਂ ਪੰਜਾਬ 'ਚ ਹੀ ਆ ਨਾ, ਆਪਾਂ ਤਾਂ ਕੋਲ ਹੀ ਰਹਿੰਦੇ ਹਾਂ, ਉਹ ਦੂਰੋਂ ਦੂਰੋਂ ਆਉਂਦੇ ਨੇ।
ਆਪਣੇ ਏਰੀਏ ਦੇ ਏਰੀਏ ਦੇ ਹਿਸਾਬ ਨਾਲ, ਜਿੰਨਾ ਕੁ ਆਪਣਾ ਏਰੀਆ, ਉਨਾ ਕੁ ਏਰੀਏ ਦੇ ਲੋਕ ਆਪਣਾ ਪਹਿਲਾਂ ਮੱਥਾ ਟੇਕ ਆਉਣ ਅਤੇ ਬਾਕੀ ਜਿਹੜੇ ਦੂਰੋਂ ਆਉਂਦੇ ਨੇ ਉਹ ਬਾਅਦ 'ਚ ਆਪਣਾ ਉਹ ਦਿਨਾਂ 'ਚ ਟੇਕ ਲੈਣ ਆਪਾਂ।
ਸੋ ਬਹੁਤ ਬਹੁਤ ਧੰਨਵਾਦ ਜੀ।
Thank you ਜੀ, ਕੋਈ ਗੱਲ ਨਹੀਂ। ਵਾਹਿਗੁਰੂ ਖਾਲਸਾ।
ਸੋ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈ ਨਾ, ਭਾਜੀ ਨੇ ਬਹੁਤ ਸੋਹਣੀ ਗੱਲ ਕੀਤੀ। ਸੋ ਇਹ ਸੀ ਪਿੰਡ ਚਨਾਰਥਲ, ਮੈਨੂੰ ਦਿਓ ਇਜਾਜ਼ਤ, ਫਿਰ ਲੈ ਕੇ ਆਵਾਂਗਾ ਤੁਹਾਡਾ ਆਪਣਾ ਸ਼ੋਅ Pindo Pind.